ਮੈਨੂੰ ਨਹੀਂ ਪਤਾ ਵੀ ਤੁਹਾਡੇ ਅੰਦਰ ਇਹਨਾਂ ਦਿਨਾਂ ਵਿੱਚ ਆ ਕੇ ਕੀ ਕੁਝ ਚੱਲਦਾ ਹੈ। ਕੱਲ੍ਹ ਵੀ ਆਪਾਂ ਬੇਨਤੀ ਕੀਤੀ ਸੀ, ਉਹੀ ਨਹਾਉਣ ਘਰ ਹੁੰਦੇ ਆ ਜਿਹੜੇ ਸਾਧ ਸੰਗ ਤਰਸਦੇ ਹੁੰਦੇ ਆ ਵੀ ਅੰਮ੍ਰਿਤ ਵੇਲੇ ਕੋਈ ਇਸ਼ਨਾਨ ਕਰੂ ਸਾਡੇ ਵਿੱਚ। ਹੁਣ ਸਾਧ ਸੰਗ ਇਸ਼ਨਾਨ ਕਰਨ ਵਾਲੇ ਇਹਨਾਂ ਦਿਨਾਂ ਵਿੱਚ ਆ ਕੇ ਤਰਸਦੇ ਵੀ ਮੇਰੀ ਵਾਰੀ ਕਦੋਂ ਆਊ। ਇਸ਼ਨਾਨ ਕਰਨ ਤੋਂ ਉਹੀ ਹੈ, ਗਲੀਆਂ ਉਹੀ ਹੈ, ਤਰਸਦੀਆਂ ਹੁੰਦੀਆਂ ਵੀ ਸਾਡੇ ਵਿੱਚੋਂ ਦੀ ਲੰਘ ਕੇ ਕੋਈ ਗੁਰਦੁਆਰਾ ਸਾਹਿਬ ਜਾਊਗਾ ਨੇੜੇ ਨੇੜੇ। ਤੇ ਹੁਣ ਸਾਧ ਸੰਗ ਗਲੀਆਂ ਦੇ ਵਿੱਚ ਲੰਘਣ ਵਾਲੇ ਤਰਸਦੇ ਹੋਣਗੇ। ਜਿਹਦੀ ਡਿਊਟੀ ਘਰੇ ਰਹਿਣ ਦੀ ਆ ਜਾਂਦੀ ਹੈ ਨਾ, ਆ ਪਿਛਲੇ ਥੋੜ੍ਹੇ ਦਿਨਾਂ ਤੋਂ ਲੈ ਕੇ ਉਹ ਘਰੇ ਬੈਠੇ ਹੀ ਤਰਸੀ ਜਾਂਦਾ ਹੁੰਦਾ। ਮੈਨੂੰ ਪਤਾ ਹੈ ਸਾਧ ਸੰਗ ਜਿਵੇਂ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਵਿੱਚ ਜਾਣ ਵੇਲੇ ਪਿਤਾ ਦਸ਼ਮੇਸ਼ ਜੀ ਨੂੰ ਕੁਝ ਕਹਿ ਰਹੇ ਸੀ ਨਾ ਵੀ ਅਸੀਂ ਵੀ ਜੰਗ ਵਿੱਚ ਸ਼ਹੀਦੀਆਂ ਪਾਉਣੀਆਂ। ਉਸੇ ਤਰ੍ਹਾਂ ਗਲੀਆਂ ਦੀਆਂ ਰੌਣਕਾਂ ਦੱਸ ਰਹੀਆਂ ਇਹਨਾਂ ਦਿਨਾਂ ਦੇ ਵਿੱਚ। ਰਾਤ ਉਹੀ ਹੈ, ਹਨੇਰਾ ਉਹੀ ਹੈ, ਠੰਡ ਉਹੀ ਹੈ, ਸਾਰਾ ਕੁਝ ਉਹੀ ਹੈ। ਸਾਡੇ ਵਿੱਚ ਤਬਦੀਲੀ ਕਿੱਥੋਂ ਆ ਗਈ ਕਿ ਸਾਧ ਸੰਗਤ ਉਮਰਾਂ ਭਾਵੇਂ ਛੋਟੀਆਂ ਸੀ, ਉਮਰਾਂ ਭਾਵੇਂ ਛੋਟੀਆਂ ਸੀ, ਕੁਰਬਾਨੀਆਂ ਬਹੁਤ ਵੱਡੀਆਂ ਨੇ। ਆਓ ਰਹਿੰਦੀ ਵਿਚਾਰ ਕਰਨ ਦੇ ਸਮੇਂ ਵਿੱਚ ਸਾਰੀਆਂ ਸੰਗਤਾਂ ਕਥਾ ਦੇ ਸਤਿਕਾਰ ਵਿੱਚ ਬੇਅੰਤ ਮਾਇਆ ਭੇਜ ਰਹੀਆਂ, ਚਾਹ ਦੇ ਲੰਗਰਾਂ ਦੀ ਸੇਵਾ ਵਾਸਤੇ ਬੇਅੰਤ ਸੇਵਾਵਾਂ ਭੇਜ ਰਹੀਆਂ। ਜਿਨ੍ਹਾਂ ਜਿਨ੍ਹਾਂ ਸੰਗਤਾਂ ਦੇ ਅੰਦਰ ਜਿਹੜਾ ਚਾਅ ਹੈ ਨਾ ਇਹਨਾਂ ਦਿਨਾਂ ਵਿੱਚ ਆ ਕੇ ਮੈਂ ਕਿਸੇ ਕਲਮ ਨਾਲ ਉਹਨੂੰ ਸਾਧ ਸੰਗ ਬਿਆਨ ਨਹੀਂ ਕਰ ਸਕਦਾ। ਜਿੰਨਾ ਕੁ ਬੋਲਦੇ ਉਹਨਾਂ ਕੀ ਪਤਾ ਲੱਗਦਾ, ਬਾਕੀ ਤਾਂ ਤੁਹਾਡੇ ਅੰਦਰ ਹੀ ਪਿਆ ਹੈ। ਆਓ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਭਾਈ। ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤਿੰਨ ਦਿਨ ਆਪਣੇ ਕੋਲ ਹੋ ਗਏ, ਲੈ ਲਓ ਲਾਹੇ ਜਿੰਨੇ ਲਏ। ਇਹ ਅੱਜ ਦਾ ਲਿਆ ਹੋਇਆ ਲਾਹਾ ਸਾਰਾ ਸਾਲ ਕੰਮ ਕਰੂਗਾ। ਜਿਵੇਂ ਇੱਕ ਦਿਨ ਗੱਡੀ ਦਾ ਬੀਮਾ ਕਰਾਈਏ ਨਾ, ਤੇ ਤਿੰਨ ਸੌ ਚੌਂਹਠ ਦਿਨ ਸਾਧ ਸੰਗਤ ਕਿਤੇ ਪੁਲਿਸ ਮੁਲਾਜ਼ਮ ਖੜੇ ਹੋਣ ਕੋਈ ਡਰ ਜਾਣੀ ਨਹੀਂ। ਤੇ ਨਹੀਂ ਜੇ ਗੱਡੀ ਦਾ ਬੀਮਾ ਨਾ ਹੋਇਆ ਹੋਵੇ, ਘਰੋਂ ਤੁਰਦੇ ਆ ਸਾਧ ਸੰਗ ਭਾਵੇਂ ਕੋਈ ਹੱਥ ਦੇਣ ਵਾਲਾ ਵੀ ਨਾ ਟੱਕਰੇ, ਟਿਕ ਟਿਕੀ ਉੱਥੇ ਵੱਜੀ ਜਾਂਦੀ ਕਿ ਉਹ ਮੋੜ ਤੇ ਨਾ ਖੜੇ ਹੋਣ, ਉੱਥੇ ਨਾ ਖੜੇ ਹੋਣ। ਇਸ ਕਰਕੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਮਹਾਨ ਰਹਿਮਤ ਬਖਸ਼ਿਸ਼ ਕਿਰਪਾ ਦੇ ਸਦਕਾ ਸਾਡੇ ਮਨ ਅੰਦਰ ਦਇਆ ਆਈ, ਦਇਆ ਚੋਂ ਧਰਮ ਨਿਕਲਿਆ, ਧਰਮ ਚੋਂ ਹਿੰਮਤ ਨਿਕਲੀ, ਹਿੰਮਤ ਚੋਂ ਮੋਹ ਨਿਕਲਿਆ, ਮੋਹ ਚੋਂ ਸਾਧ ਸੰਗਤ ਰੱਬ ਆਇਆ ਬੈਠਾ, ਆਇਆ ਬੈਠਾ ਨਾ ਰੱਬ। ਉਹੀ ਆਪਾਂ, ਉਹੀ ਸੰਗਤ ਹੈ, ਉਹੀ ਨਗਰ ਹੈ, ਉਹੀ ਦਰਬਾਰ ਸਾਹਿਬ ਹੈ ਜਿਹੜਾ ਕਦੇ ਉਡੀਕਾਂ ਕਰਦਾ ਹੁੰਦਾ ਸਾਧ ਸੰਗਤ। ਅੱਜ ਇਸ ਦਰਬਾਰ ਸਾਹਿਬ ਦੇ ਅੰਦਰ ਬੈਠਣ ਵਾਲਾ ਉਡੀਕਾਂ ਕਰਦਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇ। ਰਾਗ ਰਤਨ ਪਰਵਾਰ ਪਰੀਆਂ, ਸਬਦੋ ਤਾਂ ਗਾਵੋ ਹਰੀ ਕੇ। ਕਹਿ ਨਾਨਕ ਆਨੰਦ ਹੋਆ, ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਉਹ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ, ਸਾਚੇ ਸਾਹਿਬਾ ਘਰ ਤਾਂ ਤੇਰੇ ਸਭ ਕਿਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੈ ਮਨ ਵਸਿਆ। ਕਹਿ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਕਰ ਸਾਂਤ ਸੁਖ ਮਨ ਆਇ ਵਸਿਆ। ਸ਼ਬਦ ਵਾਜੇ ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜਿਨ ਕੋ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਹੀ ਕਿਰਪਾ ਮੈਂ ਘਨੇਰੇ। ਕੋਈ ਨ ਜਾਣੈ ਤੁਮਰਾ
ਓਏ ਲਾਈਵ ਦੱਸ ਕਰ ਰੱਖਿਆ।
ਤੂੰ ਤਰਤਾਰੀ। ਤੁਮਰੀ ਗਤ ਮਿਤ ਕੋਈ ਜਾਣੀ, ਨਾਨਕ ਨਾਮ
ਆਗੈ ਅਰਦਾਸ ਹਮਾਰੀ। ਕਹੁ ਨਾਨਕ ਹਰਿ
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ।
ਭੇਟਾਵਾਂ ਕੀਤੀਆਂ, ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲਿਆ ਹੋਇਆ ਲੇਖੇ ਦੇ ਵਿੱਚ ਲਾਉਣਾ, ਸਮੂਹ ਸੰਗਤਾਂ ਨੂੰ ਦਰ ਘਰ ਦੀ ਸੇਵਾ, ਚਰਨ ਕਮਲਾਂ ਦਾ ਪਿਆਰ, ਬਾਣੀ ਬਾਣੀ ਦਾ ਪਿਆਰ ਬਖਸ਼ਣਾ ਮਹਾਰਾਜ, ਨਗਰ ਖੇੜੇ ਵਿੱਚ ਸੁਖ ਸ਼ਾਂਤੀ ਵਰਤਾਉਣੀ, ਅੰਨ ਧਨ ਦੇ ਵਾਧੇ ਕਰਨੇ, ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ ਗਰੀਬ ਨਵਾਜ। ਸਾਲਾਨਾ ਸ਼ਹੀਦੀ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਨਗਰ ਲੱਕੜ ਵਾਲੀ ਦੀ ਸਮੂਹ ਸਾਧ ਸੰਗਤ ਵੱਲੋਂ ਮਹਾਰਾਜ ਜਾਪਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਵੱਲੋਂ ਚਾਹ ਦੇ ਲੰਗਰਾਂ ਦੀ ਸੇਵਾ ਕਰਵਾਈ। ਚੱਲ ਰਹੀ ਜਾਪਾਂ ਦੀਆਂ ਸੇਵਾਵਾਂ ਨੂੰ ਮੁੱਖ ਇਹਨਾਂ ਸਮੂਹ ਪਰਿਵਾਰਾਂ ਵੱਲੋਂ ਚਾਹ ਦੇ ਲੰਗਰਾਂ ਦੀ ਸੇਵਾ ਕਰਵਾਈ ਮਹਾਰਾਜ। ਸੇ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਰਜ ਰਾਮ ਕਾਲ ਕੰਟਕ ਦੂਰ ਕਰਨੇ, ਗੁਰਮਤਿ ਅਨੁਸਾਰ ਮਨੋ ਕਾਮਨਾ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਮਹਾਰਾਜ। ਬਿਰਥੀ ਕਦੇ ਨ ਹੋਵੇ ਜਨ ਕੀ ਅਰਦਾਸ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਨਵਾਕਾਂ ਅਨੁਸਾਰ। ਜੋ ਦਿੱਲੀ ਦੀ ਧਰਤੀ ਤੇ ਮਹਾਰਾਜ ਭੁੱਖ ਹੜਤਾਲ ਕਰਕੇ ਬੈਠੇ ਹੋਏ ਹਨ ਮਹਾਰਾਜ, ਤਿਨਾਂ ਨੂੰ ਦੇਹ ਅਰੋਗਤਾਵਾਂ ਬਖਸ਼ਣੀਆਂ, ਕਿਸਾਨ ਅਤੇ ਮਜ਼ਦੂਰ ਨੂੰ ਏਕਤਾ ਬਖਸ਼ਣੀ ਮਹਾਰਾਜ, ਚੜ੍ਹਦੀ ਕਲਾ ਕਰਨੀ ਇਸ ਮੋਰਚੇ ਦੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣੀਆਂ ਮਹਾਰਾਜ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਵੱਲੋਂ ਚਾਹ ਦੇ ਲੰਗਰਾਂ ਦੀ ਸੇਵਾ।
ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਚੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਨ ਕੰਤੈ ਪਾਵੈ, ਆਪੇ ਹੀ ਰਾਵੇ। ਆਪੇ ਸਾਚੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਨ ਕੰਤੈ ਪਾਵੈ, ਆਪੇ ਹੀ ਰਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੋਤੀ ਰਾਮ ਮਹਿਰਾ ਸਿੱਖ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਦੀ ਸੇਵਾ ਕਰਕੇ ਆਪਣਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪਿੜਵਾ ਲਿਆ ਸੀ। ਧਿਆਨ ਦਿਓ, ਆਪਾਂ ਤਾਂ ਕਈ ਵਾਰ ਗੁਰਦੁਆਰਾ ਸਾਹਿਬ ਤੱਕ ਦੁੱਧ ਫੜਾਉਣ ਦਾ ਵੀ ਐਂ ਦੇਣੇ ਆ ਵੀ ਵਾਹਵਾ ਟਾਈਮ ਲੱਗ ਜੂ ਜਰਾ, ਕਿਸੇ ਲੰਗਰ ਦੀ ਸੇਵਾ ਚੱਲ ਰਹੀ ਹੋਵੇ, ਮਾਫ ਕਰਨਾ।